ਸਤਿ ਸ਼੍ਰੀ ਅਕਾਲ ਜੀ, Sath Television ਤੇ ਸਵਾਗਤ। ਮੈਂ Gurjinder_Singh_Bhangu। ਪੰਜਾਬ ਸਰਕਾਰ ਦਾ ਇੱਕ ਫੈਸਲਾ ਕਿ ਅਸੀਂ ਪੰਜਾਬ ਦੇ ਵਿੱਚ, ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ, ਪੰਜਾਬ ਦੇ ਖੇਤਾਂ ਦੇ ਵਿੱਚ ਵੱਡੇ ਵੱਡੇ ਅਰਬਨ ਅਸਟੇਟ ਵਸਾਉਣ ਜਾ ਰਹੇ ਹਾਂ ਤੇ ਨੋਟੀਫਾਈ ਵੀ ਹੋ ਗਿਆ ਕਿ ਐਨੀ ਐਨੀ ਜ਼ਮੀਨ ਫਲਾਣੇ ਫਲਾਣੇ ਜ਼ਿਲ੍ਹੇ ਦੀ, ਫਲਾਣੇ ਫਲਾਣੇ ਸ਼ਹਿਰ ਦੀ, ਫਲਾਣੇ ਫਲਾਣੇ ਪਿੰਡਾਂ ਦੀ ਐਨੀ ਐਨੀ ਜ਼ਮੀਨ ਲਈ ਜਾਊਗੀ। ਪਰ ਪੰਜਾਬ ਸਰਕਾਰ ਦਾ ਇਹ ਫੈਸਲਾ ਪੰਜਾਬ ਸਰਕਾਰ ਨੂੰ ਪੁੱਠਾ ਪੈਂਦਾ ਅੱਜ ਦਿਖਾਈ ਦੇ ਰਿਹਾ, ਜਿੱਥੇ ਪੰਜਾਬ ਦੀਆਂ ਸਿਆਸੀ ਧਿਰਾਂ, ਸ਼੍ਰੋਮਣੀ ਅਕਾਲੀ ਦਲ ਨੇ ਇਹਦੇ ਤੇ ਆਪਣਾ ਰੋਸ ਪ੍ਰਦਰਸ਼ਨ, ਸੰਘਰਸ਼, ਧਰਨਾ ਕੁਝ ਵੀ ਕਹਿ ਲਓ ਸ਼ੁਰੂ ਕੀਤਾ। ਕਾਂਗਰਸ ਨੇ ਜਗਰਾਉਂ ਵਿਖੇ ਧਰਨਾ ਮਾਰਿਆ ਤੇ ਬੀਜੇਪੀ ਵੀ ਕਹਿ ਰਹੀ ਆ ਕਿ ਅਸੀਂ ਆਹ ਕੁਝ ਹੋਣ ਨਹੀਂ ਦੇਵਾਂਗੇ, ਪੰਜਾਬ ਸਰਕਾਰ ਕਿਸਾਨਾਂ ਨੂੰ ਠੱਗਣਾ ਚਾਹੁੰਦੀ ਹੈ, ਕਿਸਾਨਾਂ ਨੂੰ ਲੁੱਟਣਾ ਚਾਹੁੰਦੀ ਹੈ। ਇਸ ਦਾ ਅਗਲਾ ਜਿਹੜਾ ਰੂਪ ਹੈ ਲੜਾਈ ਦਾ, ਉਹ ਰੂਪ ਹੈਗਾ ਕਿਸਾਨ ਜਥੇਬੰਦੀਆਂ ਜਿਹੜੀ ਸ਼ੁਰੂ ਤੋਂ ਇਹ ਗੱਲ ਕਰਦੀਆਂ ਆ ਰਹੀਆਂ ਨੇ ਕਿ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਇਸ ਜ਼ਮੀਨ ਨੂੰ ਕਾਰਪੋਰੇਟ ਹਥਿਆਣਾ ਚਾਹੁੰਦਾ। ਕਾਰਪੋਰੇਟ ਇੱਕ ਵੱਡੀ ਇਨਵੈਸਟਮੈਂਟ ਕਰਕੇ ਲੋਕਾਂ ਨੂੰ ਇੱਕ ਲੇਬਰ ਕਲਾਸ ਦੇ ਵਿੱਚ ਤਬਦੀਲ ਕਰਨਾ ਚਾਹੁੰਦਾ, ਜੋ ਅਸੀਂ ਹੋਣ ਨਹੀਂ ਦੇਣਾ ਚਾਹੁੰਦੇ। ਇਹ ਗੱਲ ਕਿਸਾਨ ਜਥੇਬੰਦੀਆਂ ਤਿੰਨ ਖੇਤੀ ਕਾਨੂੰਨਾਂ ਦੇ ਵੇਲੇ ਵੱਡੇ ਤੌਰ ਦੇ ਉੱਪਰ ਕਰਦੀ ਰਹੀਆਂ ਨੇ। ਬੀਤੇ ਦਿਨੀ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ SKM, ਸੰਯੁਕਤ ਕਿਸਾਨ ਮੋਰਚਾ, ਆਪਣੀ ਇੱਕ ਮੀਟਿੰਗ ਕਰਦਾ। ਉਸ ਮੀਟਿੰਗ ਦੇ ਵਿੱਚ ਹਰਿੰਦਰ ਸਿੰਘ ਲੱਖੋਵਾਲ, ਜੰਗਵੀਰ ਸਿੰਘ ਚੌਹਾਨ, ਜਿਹੜੇ SKM ਦੇ ਲੀਡਰ ਨੇ, ਜੋਗਿੰਦਰ ਸਿੰਘ ਉਗਰਾਹਾਂ, ਉਹ ਸ਼ਾਮਲ ਹੁੰਦੇ ਨੇ। ਇਸ ਮੀਟਿੰਗ ਦਾ ਇੱਕ ਮਤਲਬ ਏਜੰਡਾ ਨਿਕਲਦਾ, ਇਸ ਮੀਟਿੰਗ ਦਾ ਇੱਕ ਰੂਪਰੇਖਾ ਉਲੀਕੀ ਜਾਂਦੀ ਆ, ਇਸ ਮੀਟਿੰਗ ਦੀ ਇੱਕ ਪ੍ਰਕਿਰਿਆ ਹੁੰਦੀ ਆ ਕਿ ਅਸੀਂ ਜਿਹੜੀ ਪੰਜਾਬ ਦੀ ਸਿਆਸੀ ਧਿਰਾਂ ਨੇ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ, ਆਪ ਨੂੰ ਛੱਡ ਕੇ ਅਸੀਂ ਇੱਕ ਸਰਬ ਪਾਰਟੀ ਮੀਟਿੰਗ ਸੱਦਾਂਗੇ ਤੇ ਆਹ ਮੀਟਿੰਗ ਅਸੀਂ 18 ਜੁਲਾਈ ਨੂੰ ਸੱਦਾਂਗੇ। ਸਾਰੀ ਸਿਆਸੀ ਧਿਰਾਂ ਦੇ ਨੁਮਾਇੰਦਿਆਂ ਨੂੰ ਆਪਣੇ ਸਾਹਮਣੇ ਬਿਠਾਵਾਂਗੇ ਕਿ land pooling policy, free trade ਕਿਸਾਨੀ ਵਾਲਾ, ਇਸ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਦੱਸੋ। ਇਸ ਤੋਂ ਇਲਾਵਾ ਕਿਹਾ ਕਿ ਇਕੱਲਾ ਅਸੀਂ 18 ਜੁਲਾਈ ਤੇ ਨਹੀਂ ਖੜਨਾ, ਅਸੀਂ 30 ਜੁਲਾਈ ਨੂੰ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੀਆਂ ਜ਼ਮੀਨਾਂ ਐਕਵਾਇਰ ਕਰਨ ਜਾ ਰਹੀ ਆ ਪੰਜਾਬ ਸਰਕਾਰ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਟਰੈਕਟਰ ਮਾਰਚ ਕਰਾਂਗੇ, ਲੋਕਾਂ ਨੂੰ ਅਵੇਅਰ ਕਰਾਂਗੇ, ਲੋਕਾਂ ਨੂੰ ਅਸੀਂ ਜਾਗਰੂਕ ਕਰਾਂਗੇ ਕਿ ਸਰਕਾਰ ਤੁਹਾਡੇ ਨਾਲ ਧੋਖਾ ਕਰਨ ਜਾ ਰਹੀ ਹੈ, ਇਹ ਜ਼ਮੀਨਾਂ ਤੁਸੀਂ ਵੇਚਣੀਆਂ ਨਹੀਂ, ਜ਼ਮੀਨਾਂ ਤੁਸੀਂ ਦੇਣੀਆਂ ਨਹੀਂ। ਇਹ ਗੱਲ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਕਹਿੰਦੇ ਕਿ ਅਗਲੇ ਫਿਰ 24 ਅਗਸਤ, ਜੁਲਾਈ ਤੋਂ ਬਾਅਦ ਅਗਸਤ, 24 ਅਗਸਤ ਨੂੰ ਮੁੱਲਾਂਪੁਰ ਦੇ ਵਿੱਚ ਕਿਸਾਨ ਮਹਾਪੰਚਾਇਤ ਰੱਖਤੀ। ਵੱਡਾ ਉੱਥੋਂ ਹੋਕਾ ਦੇਣ ਜਾ ਰਹੇ ਹਾਂ ਕਿ ਕੁਝ ਵੀ ਹੋ ਜੇ ਅਸੀਂ ਇਹ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦੇ। ਮੁੱਲਾਂਪੁਰ ਤੋਂ ਅਸੀਂ ਸ਼ੁਰੂਆਤ ਕਰਾਂਗੇ। 24 ਅਗਸਤ ਮੁੱਲਾਂਪੁਰ ਦੀ ਦਾਣਾ ਮੰਡੀ ਦੇ ਵਿੱਚ ਪ੍ਰੋਗਰਾਮ ਰੱਖਤਾ ਕਿ ਅਸੀਂ ਆਹ ਸਾਰਾ ਕੁਝ ਹੋਣ ਨਹੀਂ ਦੇਵਾਂਗੇ। ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਧੱਕੇ ਨਾਲ ਜ਼ਮੀਨ ਨਹੀਂ ਲੈ ਰਹੇ। ਉਹ ਕਹਿੰਦੇ ਲੈਂਡ ਪੂਲਿੰਗ ਪਾਲਿਸੀ ਹੈ, ਜੇ ਕਿਸਾਨ ਨਹੀਂ ਸਹਿਮਤ ਇਸ ਪਾਲਿਸੀ ਦੇ ਨਾਲ, ਸਾਡੇ ਪ੍ਰੋਜੈਕਟ ਦੇ ਨਾਲ, ਕਿਸਾਨ ਸਾਨੂੰ ਜ਼ਮੀਨ ਨਾ ਦੇਵੇ। ਇਹ ਗੱਲ ਪੰਜਾਬ ਸਰਕਾਰ ਕਰ ਰਹੀ ਆ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੀਆਂ ਸਿਆਸੀ ਧਿਰਾਂ ਨੇ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਬੀਜੇਪੀ, ਇਹ ਇਸ ਮੁੱਦੇ ਨੂੰ ਉਭਾਰ ਰਹੀਆਂ ਨੇ ਕਿ ਤੁਹਾਡੀਆਂ ਜ਼ਮੀਨਾਂ ਪੰਜਾਬ ਸਰਕਾਰ ਖੋਹਣਾ ਚਾਹੁੰਦੀ ਹੈ। ਪੰਜਾਬ ਸਰਕਾਰ ਕਹਿੰਦੇ ਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਅਸੀਂ ਜ਼ਮੀਨਾਂ ਨਹੀਂ ਖੋਹਣਾ ਚਾਹੁੰਦੇ।
ਜਿਸ ਕਿਸਾਨ ਦੀ ਸਹਿਮਤੀ ਹੈ, ਉਹ ਆਪਣੀ ਸਹਿਮਤੀ ਦੇ ਨਾਲ ਸਾਨੂੰ ਜ਼ਮੀਨ ਦੇ ਦੇਵੇ। ਕਿਸਾਨ ਜਥੇਬੰਦੀਆਂ ਵੀ ਇਸ ਗੱਲ ਨੂੰ ਉਭਾਰ ਰਹੀਆਂ ਨੇ ਕਿ ਤੁਹਾਡੀ ਜ਼ਮੀਨ ਜਾ ਰਹੀ ਹੈ। ਹੁਣ 18 ਜੁਲਾਈ ਦਾ ਪ੍ਰੋਗਰਾਮ ਹੈ ਸਰਬ ਪਾਰਟੀ ਮੀਟਿੰਗ ਦਾ। 18 ਜੁਲਾਈ ਤੋਂ ਬਾਅਦ 30 ਜੁਲਾਈ ਨੂੰ ਉਹਨਾਂ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕਰਨਗੀਆਂ ਕਿਸਾਨ ਜਥੇਬੰਦੀਆਂ ਜਿਨ੍ਹਾਂ ਦੀ ਜ਼ਮੀਨ ਆ ਰਹੀ ਹੈ। ਤੇ ਇਸ ਤੋਂ ਬਾਅਦ ਕੀ ਹੋਊਗਾ? ਮੁੱਲਾਂਪੁਰ ਦਾਣਾ ਮੰਡੀ ਦੇ ਵਿੱਚ 24 ਅਗਸਤ ਨੂੰ ਕਿਸਾਨਾਂ ਨੇ ਵੱਡੀ ਕਿਸਾਨ ਮਹਾਪੰਚਾਇਤ ਰੱਖਤੀ। ਕੱਲੀ ਕੱਲੀ ਅਪਡੇਟ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਚੈਨਲ ਤੁਸੀਂ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਬਣ ਸਕਦੇ ਹੋ। ਜਦੋਂ ਅਸੀਂ ਹੋਰ ਖਬਰ ਲੈ ਕੇ ਆਵਾਂਗੇ, ਤੁਹਾਡੇ ਤੱਕ ਤੁਰੰਤ ਪਹੁੰਚੂਗੀ ਖਬਰ ਉਹ। ਧੰਨਵਾਦ, ਸਤਿ ਸ਼੍ਰੀ ਅਕਾਲ ਦੋਸਤੋ।